ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 16, ਹਿੰਦ ਸਟੇਟ ਦਾ ਹਮਲਾ, ਭਾਗ ਪਹਿਲਾ। ਦਰਬਾਰ ਸਾਹਿਬ ਅੰਮ੍ਰਿਤਸਰ ਤੇ ਜੂਨ 1984 ਦਾ ਹਮਲਾ ਹਿੰਦ ਸਟੇਟ ਵੱਲੋਂ ਸਿੱਖ ਕੌਮ ਤੇ ਕੀਤਾ ਗਿਆ ਮਾਰੂ ਹਮਲਾ ਸੀ, ਪਰ ਇਸ ਨੂੰ ਕਾਂਗਰਸ ਪਾਰਟੀ ਦੀ ਚੋਣ ਰਣਨੀਤੀ ਤਹਿਤ ਕੀਤੀ ਗਈ ਇੰਦਰਾ ਸਰਕਾਰ ਦੀ ਕਾਰਵਾਈ ਬਣਾ ਕੇ ਪੇਸ਼ ਕਰ ਦਿੱਤਾ ਗਿਆ। ਅਜਿਹੀ ਕੂੜ ਕਹਾਣੀ ਘੜਨ ਵਾਲੇ ਲੇਖਕਾਂ ਦੀ ਘੁੰਮਣਘੇਰੀ ਵਿੱਚ ਹੀ GBS Sidhu ਘੁੰਮੀ ਜਾ ਰਿਹਾ ਹੈ। ਉਸ ਦੀ ਕਿਤਾਬ ਦਾ ਕੇਂਦਰ ਬਿੰਦੂ ਹੀ ਇਹੋ ਸਾਬਤ ਕਰਨਾ ਹੈ। ਉਸ ਅਨੁਸਾਰ ਇੰਦਰਾ ਸਰਕਾਰ ਨੇ ਦਸੰਬਰ 1984 ਦੀ ਲੋਕ ਸਭਾ ਚੋਣ ਜਿੱਤਣ ਲਈ ਹੀ ਅਕਾਲੀ ਆਗੂਆਂ ਨਾਲ ਗੱਲਬਾਤ ਦਾ ਢਕੌਂਸਲਾ ਰਚਾਇਆ ਹੋਇਆ ਸੀ। ਇਸ ਨੂੰ ਚੋਣਾਂ ਤੱਕ ਲਮਕਾਉਣਾ ਉਸ ਦਾ ਪੈਂਤੜਾ ਸੀ, ਤਾਂ ਜੋ ਚੋਣਾਂ ਦੇ ਐਨ ਨੇੜੇ ਦੇਸ਼ ਦੀ ਸੁਰੱਖਿਆ ਦੇ ਨਾਂ ਤੇ ਸਿੱਖਾਂ ਵਿਰੁੱਧ ਵੱਡੀ ਕਾਰਵਾਈ ਕਰਕੇ ਵੋਟਰਾਂ ਦੀ ਫਿਰਕੂ ਭਾਵਨਾ ਭੜਕਾਈ ਜਾ ਸਕੇ ਅਤੇ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਇਕਸੁਰ ਹੋ ਕੇ ਭੁਗਤ ਜਾਣ। ਸਿੱਧੂ ਆਪਣੀ ਇਸ ਕਿਤਾਬ ਦੇ ਅਧਿਆਇ ਹੱਲ ਲਈ ਗੱਲਬਾਤ ਇੱਕ ਲੰਮਾ ਢਕੌਂਸਲਾ ਵਿੱਚ ਲਿਖਦਾ ਹੈ, ਕੇਂਦਰ ਸਰਕਾਰ ਨੂੰ ਪੰਜਾਬ ਵਿੱਚ ਅਸ਼ਾਂਤੀ ਬਾਰੇ ਕੁਝ ਕਰਦੇ ਹੋਏ ਦਿਖਣ ਦੀ ਲੋੜ ਸੀ। ਇੰਦਰਾ ਗਾਂਧੀ ਨੇ ਪੰਜਾਬ ਸਮੱਸਿਆ ਦਾ ਗੱਲਬਾਤ ਰਾਹੀਂ ਹੱਲ ਲੱਭਣ ਵਿੱਚ ਦਿਲਚਸਪੀ ਜ਼ਾਹਰ ਕੀਤੀ। ਇੰਦਰਾ ਸਰਕਾਰ ਨੇ ਲੌਂਗੋਵਾਲ ਦੀ ਅਗਵਾਈ ਵਾਲੀ ਨਰਮ ਖਿਆਲੀ ਲੀਡਰਸ਼ਿਪ ਨਾਲ ਗੱਲਬਾਤ ਸ਼ੁਰੂ ਕਰਨ ਲਈ ਠੋਸ ਯਤਨ ਸ਼ੁਰੂ ਕਰ ਦਿੱਤੇ। ਗੱਲਬਾਤ ਦੀ ਲੰਮੀ ਕਵਾਇਦ ਇੱਕ ਢਕੌਂਸਲਾ ਸੀ ਅਤੇ ਬਿਨਾਂ ਕਿਸੇ ਨਤੀਜੇ ਦੇ ਖਤਮ ਕਰ ਦਿੱਤੀ ਜਾਂਦੀ ਰਹੀ। ਅਸਫਲਤਾ ਲਈ ਨਰਮਵਾਦੀ ਅਕਾਲੀ ਲੀਡਰਸ਼ਿਪ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀ। ਜਦੋਂ ਦੋਹਾਂ ਧਿਰਾਂ ਨੂੰ ਮਨਜ਼ੂਰ ਹੱਲ ਤਿਆਰ ਕਰ ਲਿਆ ਜਾਂਦਾ ਸੀ ਤਾਂ ਹਰਿਆਣਾ ਤੇ ਰਾਜਸਥਾਨ ਦੇ ਕਾਂਗਰਸੀ ਮੁੱਖ ਮੰਤਰੀਆਂ ਨੂੰ ਇਤਰਾਜ਼ ਕਰਨ ਲਈ ਪ੍ਰੇਰਿਤ ਕਰਕੇ ਭੰਨ-ਤੋੜ ਕਰਾ ਦਿੱਤੀ ਜਾਂਦੀ ਸੀ। ਜਦ ਅਕਾਲੀ ਆਗੂ ਆਪਣਾ ਅੰਦੋਲਨ ਵਾਪਸ ਲੈਣ ਦਾ ਫੈਸਲਾ ਕਰਦੇ ਤਾਂ ਸਰਕਾਰ ਆਪਣੇ ਤਿਆਰ ਕੀਤੇ ਹੋਏ ਅਕਾਲੀ ਆਗੂਆਂ ਨੂੰ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਅਸਫਲ ਕਰਨ ਲਈ ਵਰਤਦੀ। ਹੱਲ ਦੀ ਤਲਾਸ਼ ਦੌਰਾਨ ਸਰਕਾਰ ਨੇ ਭਿੰਡਰਾਂਵਾਲੇ ਦੀਆਂ ਗਤੀਵਿਧੀਆਂ ਨੂੰ ਨਜ਼ਰ ਅੰਦਾਜ਼ ਕਰ ਛੱਡਿਆ ਅਤੇ ਇੰਦਰਾ ਨੇ ਭਿੰਡਰਾਂਵਾਲੇ ਵਿਰੁੱਧ ਸਪੈਸ਼ਲ ਫਰੰਟੀਅਰ ਫੋਰਸ ਦੀ ਵਰਤੋਂ ਕਰਨ ਦੀ ਤਿਆਰੀ ਕਰਵਾ ਕੇ ਹੋਣ ਵਾਲੇ ਜਾਨੀ ਨੁਕਸਾਨ ਦੀ ਦਲੀਲ ਤੇ ਰੱਦ ਕਰ ਦਿੱਤੀ। ਦੱਸੀਆਂ ਗਈਆਂ ਇਹਨਾਂ ਗੱਲਾਂ ਨੂੰ ਸਿੱਧੂ ਬੜੇ ਫਖਰ ਨਾਲ ਇਹ ਦਾਅਵਾ ਕਰਦਾ ਕਿ ਮੈਨੂੰ ਇਸ ਗੱਲ ਦਾ ਉਦੋਂ ਹੀ ਪਤਾ ਸੀ ਕਿ ਇੰਦਰਾ ਗਾਂਧੀ ਗੱਲਬਾਤ ਨਾਲ ਪੰਜਾਬ ਸਮੱਸਿਆ ਦਾ ਹੱਲ ਨਹੀਂ ਕਰਨਾ ਚਾਹੁੰਦੀ, ਪਰ ਉਸ ਵੱਲੋਂ ਕਰੀਬ 40 ਸਾਲ ਬਾਅਦ ਕੀਤਾ ਗਿਆ ਇਹ ਦਾਅਵਾ ਭੋਰਾ ਵੀ ਕੀਮਤ ਨਹੀਂ ਰੱਖਦਾ, ਕਿਉਂਕਿ ਇਹ ਸੱਚਾਈ ਤਾਂ ਸਭ ਦੇ ਸਾਹਮਣੇ ਹੈ ਕਿ ਇੰਦਰਾ ਗਾਂਧੀ ਨੇ ਗੱਲਬਾਤ ਨਾਲ ਪੰਜਾਬ ਸਮੱਸਿਆ ਦਾ ਹੱਲ ਕਰਨ ਦੀ ਥਾਂ ਫੌਜੀ ਹਮਲੇ ਨਾਲ ਹੱਲ ਕਰਨ ਨੂੰ ਤਰਜੀਹ ਦਿੱਤੀ ਸੀ। ਹਾਂ, ਜੇ ਕਿਤੇ ਸਿੱਧੂ ਇਹ ਦਾਅਵਾ ਨੌਕਰਸ਼ਾਹੀ ਦਾ ਤਿਆਗ ਕਰਕੇ ਫੌਜੀ ਹਮਲੇ ਤੋਂ ਪਹਿਲਾਂ ਕਰਦਾ ਤਾਂ ਫਿਰ ਉਹਦਾ ਇਹ ਦਾਅਵਾ ਸੱਚਾ ਵੀ ਮੰਨਿਆ ਜਾਂਦਾ ਅਤੇ ਉਸ ਦੀ ਕਦਰ ਵੀ ਹੁੰਦੀ, ਪਰ ਉਦੋਂ ਤਾਂ ਸਿੱਧੂ ਨੇ ਨਾ ਤਿਆਗ ਹੀ ਵਿਖਾਇਆ ਤੇ ਨਾ ਜ਼ਬਾਨ ਹੀ ਖੋਲ੍ਹੀ। ਉਹਦੇ ਮਨ ਤੇ ਤਾਂ ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਦਾ ਭੋਰਾ ਵੀ ਅਸਰ ਨਹੀਂ ਸੀ ਹੋਇਆ, ਸਗੋਂ ਉਹਨੂੰ ਤਾਂ ਇਸ ਹਮਲੇ ਕਾਰਨ ਪੈਦਾ ਹੋਏ ਇੰਦਰਾ ਦੀ ਜਾਨ ਨੂੰ ਖਤਰੇ ਦਾ ਫਿਕਰ ਖਾ ਰਿਹਾ ਸੀ ਅਤੇ ਉਸਨੇ ਇਸ ਦਾ ਪ੍ਰਗਟਾਵਾ ਰਾਅ ਦੇ ਡਾਇਰੈਕਟਰ ਗੈਰੀ ਸਕਸੈਨਾ ਕੋਲ ਵੀ ਜਾ ਕੀਤਾ ਸੀ। ਹੁਣ ਤਾਂ ਉਹ ਜਿੰਨੀਆਂ ਮਰਜ਼ੀ ਕਹਾਣੀਆਂ ਘੜ ਕੇ ਇਸ ਨੂੰ ਸੱਚਾ ਸਿੱਧ ਕਰਨ ਦਾ ਯਤਨ ਕਰੇ, ਇਹ ਸਿਰਫ ਫੋਕੀ ਫੜ ਹੀ ਸਮਝੀ ਜਾਵੇਗੀ। ਸਿੱਧੂ ਆਪਣੇ ਇਸ ਦਾਅਵੇ ਨੂੰ ਸੱਚਾ ਸਿੱਧ ਕਰਨ ਲਈ ਲਿਖਦਾ ਹੈ ਕਿ ਮੈਂ ਆਪਣੇ ਸਹੁਰੇ ਸਵਰਨ ਸਿੰਘ ਨੂੰ ਅਕਤੂਬਰ 1982 ਵਿੱਚ ਉਦੋਂ ਹੀ ਦੱਸ ਦਿੱਤਾ ਸੀ ਕਿ ਤੁਹਾਡਾ ਸਮਝੌਤਾ ਫਾਰਮੂਲਾ ਸਿਰੇ ਨਹੀਂ ਜੇ ਚੜ੍ਹਨਾ ਅਤੇ ਇਸ ਵਿੱਚ ਭੰਨਤੋੜ ਕੀਤੀ ਜਾਵੇਗੀ। ਪਰ ਉਹਨੇ ਅੱਗੋਂ ਜਵਾਬ ਦਿੱਤਾ ਸੀ ਕਿ ਤੁਹਾਨੂੰ ਖੁਫੀਆ ਏਜੰਸੀਆਂ ਵਾਲਿਆਂ ਨੂੰ ਹਰ ਝਾੜੀ ਪਿੱਛੇ ਭੂਤ ਦੇਖਣ ਦੀ ਹੀ ਆਦਤ ਹੁੰਦੀ ਹੈ। ਸਿੱਧੂ ਵੱਲੋਂ ਇੱਕ ਤਾਂ ਇਹ ਦਾਅਵਾ ਸਵਰਨ ਸਿੰਘ ਦੇ ਜਿਉਂਦੇ ਜੀ ਨਹੀਂ, ਉਸ ਦੀ 30 ਅਕਤੂਬਰ 1993 ਨੂੰ ਹੋਈ ਮੌਤ ਤੋਂ ਕਰੀਬ 28 ਸਾਲ ਬਾਅਦ ਕੀਤਾ ਗਿਆ ਤੇ ਦੂਜਾ ਸਵਰਨ ਸਿੰਘ ਨੇ ਆਪਣੇ ਕਿਸੇ ਬਿਆਨ ਜਾਂ ਲਿਖਤ ਵਿੱਚ ਵੀ ਇਸ ਗੱਲ ਦੀ ਕਦੇ ਕੋਈ ਪੁਸ਼ਟੀ ਨਹੀਂ ਕੀਤੀ। ਜਿਸ ਦਾਅਵੇ ਦੀ ਪੁਸ਼ਟੀ ਨਾ ਉਦੋਂ ਹੋਈ ਹੋਵੇ ਤੇ ਨਾ ਹੁਣ ਹੀ ਕਿਤੋਂ ਹੋ ਸਕਦੀ ਹੋਵੇ, ਉਹ ਦਾਅਵਾ ਕਿੰਨਾ ਵੀ ਸੱਚਾ ਕਿਉਂ ਨਾ ਹੋਵੇ, ਭਰੋਸੇਯੋਗ ਨਹੀਂ ਮੰਨਿਆ ਜਾ ਸਕਦਾ। ਇਹ ਸੱਚਾਈ ਤਾਂ ਉਦੋਂ ਹੀ ਜੱਗ ਜ਼ਾਹਰ ਹੋ ਚੁੱਕੀ ਸੀ ਕਿ ਇੰਦਰਾ ਗਾਂਧੀ ਗੱਲਬਾਤ ਨਾਲ ਮਸਲੇ ਦਾ ਹੱਲ ਕਰਨਾ ਹੀ ਨਹੀਂ ਚਾਹੁੰਦੀ, ਸਗੋਂ ਉਹ ਸਿੱਖਾਂ ਨੂੰ ਕੁਚਲਣ ਅਤੇ ਉਹਨਾਂ ਦੀ ਅਣਖ ਰੋਲਣ ਲਈ ਸਖਤ ਵਿਉਂਤਬੰਦੀ ਕਰ ਚੁੱਕੀ ਹੈ। ਇਸ ਸੰਬੰਧੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਅਕਾਲੀ ਆਗੂਆਂ ਤੇ ਨਾਮਵਰ ਸ਼ਖਸੀਅਤਾਂ ਦੇ ਉਸ ਵੇਲੇ ਦੇ ਬਿਆਨ ਇਸ ਗੱਲ ਦੀ ਗਵਾਹੀ ਭਰਦੇ ਹਨ। ਇੰਦਰਾ ਸਰਕਾਰ ਵੱਲੋਂ ਅਕਾਲੀ ਆਗੂਆਂ ਨੂੰ ਅਸਹਿਯੋਗੀ, ਅੜੀਅਲ, ਅਸਮਰੱਥ, ਸ਼ਕਤੀਹੀਨ ਅਤੇ ਬਾਰ-ਬਾਰ ਮੰਗਾਂ ਬਦਲਣ ਵਾਲੇ ਕਹਿ ਕੇ ਗੱਲਬਾਤ ਤੋੜਨ ਦੇ ਦੋਸ਼ੀ ਠਹਿਰਾਉਣ ਅਤੇ ਸਮੱਸਿਆ ਦੇ ਹੱਲ ਤੋਂ ਪੱਲਾ ਝਾੜਨ ਵਾਲੀ ਸਰਕਾਰੀ ਨੀਅਤ ਅਤੇ ਨੀਤੀ ਦਾ ਵੀ ਹਰ ਕਿਸੇ ਨੂੰ ਉਦੋਂ ਹੀ ਪਤਾ ਸੀ। ਸਿੱਧੂ ਨੇ ਇਹ ਗੱਲ ਹੁਣ ਦੱਸ ਕੇ ਕੋਈ ਨਵਾਂ ਤੇ ਗੁਪਤ ਭੇਦ ਨਹੀਂ ਖੋਲ੍ਹਿਆ ਕਿ ਇੰਦਰਾ ਸਮਝੌਤਾ ਨਾ ਕਰਨ ਦਾ ਬਹਾਨਾ ਕਰਨ ਲਈ ਗੱਲਬਾਤ ਤੋੜਨ ਦੀ ਜ਼ਿੰਮੇਵਾਰੀ ਅਕਾਲੀ ਆਗੂਆਂ ਸਿਰ ਮੜ੍ਹਦੀ ਸੀ। ਅਸਲ ਵਿੱਚ ਜੋ ਵਰਤਾਰਾ ਅਤੀਤ ਵਿੱਚ ਵਰਤ ਚੁੱਕਾ ਹੋਵੇ, ਉਸ ਬਾਰੇ ਕੋਈ ਬੰਦਾ 40 ਸਾਲ ਮਗਰੋਂ ਇਹ ਦਾਅਵਾ ਕਰੇ ਕਿ ਮੈਨੂੰ ਇਸ ਦਾ ਉਦੋਂ ਹੀ ਪਤਾ ਸੀ, ਉਹ ਫੋਕੀ ਫੜ ਮਾਰਨ ਤੋਂ ਵੱਧ ਕੁਝ ਨਹੀਂ ਹੁੰਦਾ। ਖਾਲੀ ਸੰਖ ਵਜਾਵੇ ਦੀਪਾ ਦੀ ਕਹਾਵਤ ਸਿੱਧੂ ਤੇ ਬਹੁਤ ਹੀ ਵਧੀਆ ਢੁਕਦੀ ਹੈ। ਅਸਲ ਵਿੱਚ ਸਿੱਧੂ ਆਪਣੇ ਇਸ ਦਾਅਵੇ ਨੂੰ ਵੀ ਆਪਣੀ ਕਿਤਾਬ ਦੇ ਉਸ ਵਿਸ਼ੇ ਤੇ ਹੀ ਕੇਂਦਰਿਤ ਕਰ ਰਿਹਾ, ਜਿਸ ਦਾ ਇੱਕੋ ਇੱਕ ਮੰਤਵ ਇਹ ਧਾਰਨਾ ਸਥਾਪਿਤ ਕਰਨਾ ਹੈ ਕਿ ਇੰਦਰਾ ਗਾਂਧੀ ਨੇ ਦਸੰਬਰ 1984 ਵਿੱਚ ਹੋਣ ਵਾਲੀ ਲੋਕ ਸਭਾ ਦੀ ਚੋਣ ਨੂੰ ਜਿੱਤਣ ਦੀ ਰਣਨੀਤੀ ਤਹਿਤ ਹੀ ਗੱਲਬਾਤ ਦਾ ਢਕੌਂਸਲਾ ਰਚਾਇਆ ਹੋਇਆ ਸੀ। ਉਹ ਗੱਲਬਾਤ ਨੂੰ ਲਮਕਾ ਕੇ ਤੇ ਗੱਲਬਾਤ ਸਿਰੇ ਨਾ ਚੜ੍ਹਨ ਦਾ ਬਹਾਨਾ ਕੱਢ ਕੇ ਚੋਣਾਂ ਦੇ ਐਨ ਨੇੜੇ ਵੋਟਰਾਂ ਤੇ ਇਹ ਪ੍ਰਭਾਵ ਪਾਉਣਾ ਚਾਹੁੰਦੀ ਸੀ ਕਿ ਉਸਨੇ ਦੇਸ਼ ਲਈ ਖਤਰਾ ਬਣ ਚੁੱਕੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਖਤਮ ਕਰਕੇ ਤੇ ਖਾਲਿਸਤਾਨ ਦੇ ਸੰਘਰਸ਼ ਨੂੰ ਕੁਚਲ ਕੇ ਬੜੀ ਨੇਕ ਨੀਅਤ ਨਾਲ ਦੇਸ਼ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਇਸ ਲਈ ਫੌਜ ਦੀ ਵਰਤੋਂ ਕਰਨ ਦਾ ਸਖਤ ਤੋਂ ਸਖਤ ਫੈਸਲਾ ਲੈਣ ਤੋਂ ਵੀ ਟਾਲਾ ਨਹੀਂ ਵੱਟਿਆ। ਜਿਸ ਬੰਦੇ ਨੂੰ ਮੰਗਾਂ ਤੇ ਵਧੀਕੀਆਂ ਦੇ ਫਰਕ ਦਾ ਵੀ ਪਤਾ ਨਾ ਹੋਵੇ ਅਤੇ ਇਹ ਜਾਣਕਾਰੀ ਵੀ ਨਾ ਹੋਵੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਸਰਕਾਰ ਨੂੰ ਵਧੀਕੀਆਂ ਦੀ ਸੂਚੀ ਕਦੋਂ ਦਿੱਤੀ ਸੀ ਤੇ ਮੰਗਾਂ ਦੀ ਕਦੋਂ ਸੌਂਪੀ ਸੀ, ਉਹ ਖਾਲਸੇ ਦੇ ਧਰਮ ਯੁੱਧ ਮੋਰਚੇ ਦਾ ਕੀ ਵਿਸ਼ਲੇਸ਼ਣ ਕਰੇਗਾ? ਵਿਚਾਰੇ ਸਿੱਧੂ ਦਾ ਤਾਂ ਹਾਲ ਹੀ ਇਹ ਹੈ। ਉਹ ਲਿਖਦਾ, ਅਕਾਲੀਆਂ ਨੇ ਸਤੰਬਰ 1981 ਵਿੱਚ ਸਰਕਾਰ ਸਾਹਮਣੇ ਪੇਸ਼ ਕੀਤੀਆਂ ਆਪਣੀਆਂ 85 ਮੰਗਾਂ ਘਟਾ ਕੇ 15 ਕਰ ਦਿੱਤੀਆਂ ਸਨ। ਇੱਕ ਮੰਗ ਭਿੰਡਰਾਂਵਾਲੇ ਦੀ ਰਿਹਾਈ ਦੀ ਸੀ, ਜੋ ਕਿ ਵਿਅਰਥ ਹੋ ਗਈ ਸੀ ਕਿਉਂਕਿ ਉਸ ਨੂੰ ਪਹਿਲਾਂ ਹੀ ਰਿਹਾ ਕਰ ਦਿੱਤਾ ਗਿਆ ਸੀ। ਉਹ 46 ਵਧੀਕੀਆਂ ਦੀ ਸੂਚੀ ਨੂੰ 45 ਮੰਗਾਂ ਦੱਸਦਾ ਹੈ ਤੇ ਇਹਨਾਂ ਨੂੰ ਸਰਕਾਰ ਨੂੰ ਸੌਂਪਣ ਦਾ ਸਮਾਂ ਸਤੰਬਰ 1981 ਵੀ ਗਲਤ ਲਿਖਦਾ ਹੈ। ਉਹ ਕਹਿੰਦਾ, ਜਦੋਂ ਭਿੰਡਰਾਂਵਾਲੇ ਹਾਲੇ ਲਾਲਾ ਜਗਤ ਨਰੈਣ ਕਤਲ ਕੇਸ ਵਿੱਚ ਨਜ਼ਰਬੰਦ ਸੀ, ਅਕਾਲੀ ਦਲ ਦੀ ਲੀਡਰਸ਼ਿਪ ਨੇ ਸਤੰਬਰ 1981 ਵਿੱਚ ਚਾਰ ਸ਼੍ਰੇਣੀਆਂ ਵਿੱਚ ਵੰਡੀਆਂ ਗਈਆਂ 45 ਮੰਗਾਂ ਦੀ ਸੂਚੀ ਸਰਕਾਰ ਨੂੰ ਸੌਂਪੀ ਸੀ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ 46 ਵਧੀਕੀਆਂ ਦਾ ਇਹ ਚਾਰਟਰ ਦੀਵਾਨ ਹਾਲ, ਮੰਜੀ ਸਾਹਿਬ, ਅੰਮ੍ਰਿਤਸਰ ਵਿਖੇ 26 ਜੁਲਾਈ 1981 ਨੂੰ ਹੋਈ ਵਿਸ਼ਵ ਸਿੱਖ ਧਰਮ ਕਨਵੈਨਸ਼ਨ ਵਿੱਚ ਆਪਣੇ ਲਿਖਤੀ ਪ੍ਰਧਾਨੀ ਭਾਸ਼ਣ ਵਿੱਚ ਪੇਸ਼ ਕੀਤਾ ਸੀ ਅਤੇ 3/8/1981 ਨੂੰ ਰਜਿਸਟਰਡ ਡਾਕ ਰਾਹੀਂ ਕੇਂਦਰ ਸਰਕਾਰ ਨੂੰ ਘੱਲ ਦਿੱਤਾ ਸੀ। ਅਕਾਲੀ ਆਗੂਆਂ ਨੇ 15 ਮੰਗਾਂ ਦੀ ਸੂਚੀ ਵੀ 16 ਅਕਤੂਬਰ 1981 ਨੂੰ ਸਰਕਾਰ ਨਾਲ ਦਿੱਲੀ ਵਿਖੇ ਹੋਈ ਗੱਲਬਾਤ ਸਮੇਂ ਨਹੀਂ ਸੀ ਸੌਂਪੀ। ਇਹ 22 ਸਤੰਬਰ 1981 ਨੂੰ ਚੰਡੀਗੜ੍ਹ ਵਿਖੇ ਇੰਦਰਾ ਗਾਂਧੀ ਨਾਲ ਗੱਲਬਾਤ ਕਰਨ ਸਮੇਂ ਸੌਂਪੀ ਸੀ। ਇੰਦਰਾ ਗਾਂਧੀ ਸੰਤ ਜਰਨੈਲ ਸਿੰਘ ਵੱਲੋਂ 20 ਸਤੰਬਰ 1981 ਨੂੰ ਦਿੱਤੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ 18 ਸਿੱਖਾਂ ਕਾਰਨ ਵਿਗੜੇ ਹਾਲਾਤਾਂ ਬਾਰੇ ਵਿਚਾਰ ਕਰਨ ਲਈ ਆਪਣਾ ਵਿਦੇਸ਼ੀ ਦੌਰਾ ਮੁਲਤਵੀ ਕਰਕੇ 22 ਸਤੰਬਰ 1981 ਨੂੰ ਚੰਡੀਗੜ੍ਹ ਆਈ ਸੀ ਅਤੇ ਉਸਨੇ ਅਕਾਲੀ ਆਗੂਆਂ ਨਾਲ ਗੱਲਬਾਤ ਕੀਤੀ ਸੀ। ਇਸ ਗੱਲਬਾਤ ਸਮੇਂ ਅਕਾਲੀ ਆਗੂਆਂ ਨੇ ਉਸ ਨੂੰ ਆਪਣੀਆਂ 15 ਮੰਗਾਂ ਦੀ ਸੂਚੀ ਸੌਂਪੀ ਸੀ, ਜਿਸ ਵਿੱਚ ਪਹਿਲੀ ਮੰਗ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਬਿਨਾਂ ਸ਼ਰਤ ਰਿਹਾਈ ਕਰਨ ਦੀ ਰੱਖੀ ਸੀ। ਇਹਨਾਂ ਮੰਗਾਂ ਤੇ ਵਿਸਥਾਰ ਨਾਲ ਗੱਲਬਾਤ ਕਰਨ ਲਈ 16 ਅਕਤੂਬਰ 1981 ਨੂੰ ਦਿੱਲੀ ਵਿਖੇ ਮੀਟਿੰਗ ਰੱਖੀ ਗਈ ਸੀ। ਸਿੱਧੂ ਦਾ ਇਹ ਕਹਿਣਾ ਕਿ ਅਕਾਲੀਆਂ ਨੇ ਆਪਣੀਆਂ ਮੂਲ 45 ਮੰਗਾਂ ਨੂੰ ਘਟਾ ਕੇ 15 ਕਰ ਦਿੱਤਾ ਸੀ ਤੇ ਭਿੰਡਰਾਂਵਾਲੇ ਨੂੰ ਪਹਿਲਾਂ ਹੀ ਰਿਹਾਅ ਕਰ ਦਿੱਤੇ ਜਾਣ ਕਾਰਨ ਉਸ ਦੀ ਰਿਹਾਈ ਦੀ ਮੰਗ ਵਿਅਰਥ ਹੋ ਗਈ ਸੀ, ਜਿੱਥੇ ਉਸ ਦੀ ਅਗਿਆਨਤਾ ਨੂੰ ਪ੍ਰਗਟ ਕਰਦਾ ਹੈ, ਉੱਥੇ ਇਹ ਵੀ ਸਪਸ਼ਟ ਕਰਦਾ ਕਿ ਉਸ ਦੀ ਕਿਤਾਬ ਅਟਕਲ ਪੱਚੂ ਨਾਲ ਲਿਖੀ ਗਈ ਅਤੇ ਗਲਤ ਬਿਆਨੀਆਂ ਨਾਲ ਭਰੀ ਹੋਈ ਕੂੜ ਕਹਾਣੀ ਹੈ। ਸੰਤ ਜਰਨੈਲ ਸਿੰਘ ਨੂੰ 15 ਅਕਤੂਬਰ 1981 ਨੂੰ ਰਿਹਾਅ ਕੀਤਾ ਗਿਆ ਸੀ ਅਤੇ ਸਰਕਾਰ ਨਾਲ ਦਿੱਲੀ ਵਿਖੇ ਅਕਾਲੀ ਆਗੂਆਂ ਦੀ ਪਹਿਲੇ ਦੌਰ ਦੀ ਗੱਲਬਾਤ 16 ਅਕਤੂਬਰ 1981 ਨੂੰ ਹੋਈ ਸੀ। ਇਸ ਗੱਲਬਾਤ ਵਿੱਚ ਸ਼ਾਮਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਤਾਂ ਸੰਤ ਜਰਨੈਲ ਸਿੰਘ ਦੀ ਫਿਰੋਜ਼ਪੁਰ ਜੇਲ੍ਹ ਤੋਂ ਹੋਈ ਰਿਹਾਈ ਸਮੇਂ 15 ਅਕਤੂਬਰ 1981 ਨੂੰ ਉਸ ਨੂੰ ਅਗਲਵਾਂਡੀ ਲਿਆਉਣ ਲਈ ਉੱਥੇ ਅੱਪੜਿਆ ਹੋਇਆ ਸੀ। ਕੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਮੇਤ ਅਕਾਲੀ ਆਗੂ ਵੀ ਸਿੱਧੂ ਵਾਂਗ ਇੰਨੇ ਹੀ ਭੋਲੇ ਸਨ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਰਿਹਾਈ ਤੋਂ ਬਾਅਦ ਵੀ ਆਪਣੀਆਂ 15 ਮੰਗਾਂ ਦੀ ਸੂਚੀ ਵਿੱਚ ਪਹਿਲੀ ਮੰਗ ਉਸ ਦੀ ਰਿਹਾਈ ਦੀ ਰੱਖਦੇ? ਸਿੱਧੂ ਆਪਣੀ ਕਿਤਾਬ ਵਿੱਚ ਬਾਰ-ਬਾਰ ਇਹੋ ਰੱਟ ਲਾਉਂਦਾ ਹੈ ਕਿ ਇੰਦਰਾ ਸਰਕਾਰ ਤੇ ਕਾਂਗਰਸ ਪਾਰਟੀ ਦਾ ਇੱਕੋ ਇੱਕ ਰਾਜਨੀਤਿਕ ਨਿਸ਼ਾਨਾ 1984 ਦੀਆਂ ਚੋਣਾਂ ਜਿੱਤਣਾ ਹੀ ਸੀ। ਉਹ ਅਜਿਹਾ ਬਿਰਤਾਂਤ ਸਿਰਜ ਕੇ ਉਸ ਸਾਜ਼ਿਸ਼ ਤੇ ਪਰਦਾ ਪਾਉਂਦਾ ਹੈ ਜਿਹੜੀ ਹਿੰਦ ਸਟੇਟ ਨੇ ਸਿੱਖਾਂ ਦਾ ਸਰਵਨਾਸ਼ ਕਰਨ ਅਤੇ ਅਣਖ ਨੂੰ ਰੋਲਣ ਲਈ ਰਚੀ ਸੀ ਅਤੇ ਜਿਸ ਵਿੱਚ ਹਿੰਦੂਤਵੀ ਤੇ ਨਾਸਤਿਕ ਸੋਚ ਦੀਆਂ ਧਾਰਨੀ ਹਿੰਦੁਸਤਾਨ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਮਸਲਾ ਹੋ ਕੇ ਸ਼ਾਮਲ ਹੋਈਆਂ ਸਨ। ਇਹਨਾਂ ਦਾ ਸਾਂਝਾ ਨਿਸ਼ਾਨਾ ਸਿੱਖ ਕੌਮ ਦੀ ਵਿਲੱਖਣ, ਨਿਆਰੀ ਅਤੇ ਅੱਡਰੀ ਹੋਂਦ ਹਸਤੀ ਨੂੰ ਮਿਟਾ ਕੇ ਹਿੰਦੂਤਵ ਵਿੱਚ ਜਜ਼ਬ ਕਰਨਾ ਤੇ ਉਸ ਨੂੰ ਈਣ ਬਣਾ ਕੇ ਸਦਾ ਲਈ ਗੁਲਾਮ ਬਣਾਏ ਰੱਖਣਾ ਸੀ। ਤਿੰਨ ਧਿਰੀ ਗੱਲਬਾਤ ਦਾ ਪਰਪੰਚ ਇਸੇ ਰਣਨੀਤੀ ਦਾ ਹੀ ਹਿੱਸਾ ਸੀ, ਜਦ ਕਿ ਮਸਲਾ ਪੰਜਾਬ ਤੇ ਸਿੱਖਾਂ ਦਾ ਸੀ ਅਤੇ ਇਸ ਦਾ ਹੱਲ ਹਿੰਦ ਸਰਕਾਰ ਨੇ ਸੰਵਿਧਾਨਕ ਤੇ ਅੰਤਰਰਾਸ਼ਟਰੀ ਕਾਨੂੰਨਾਂ ਅਨੁਸਾਰ ਕਰਨਾ ਸੀ। ਇਹ ਕਾਨੂੰਨ ਸਿੱਖਾਂ ਤੇ ਪੰਜਾਬ ਦੇ ਹੱਕ ਵਿੱਚ ਸਨ, ਪਰ ਇੰਦਰਾ ਸਰਕਾਰ ਸਮੇਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਇਕਸੁਰ ਹੋ ਕੇ ਸੰਵਿਧਾਨਕ ਅਤੇ ਅੰਤਰਰਾਸ਼ਟਰੀ ਕਾਨੂੰਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਸੀ।
ਉਸ ਨੇ ਹਮਲਾਵਰ ਰੁਖ ਅਪਣਾ ਕੇ ਸਿੱਖਾਂ ਦੇ ਸਰਵ ਸ੍ਰੇਸ਼ਟ ਅਤੇ ਸਰਵ ਉੱਚ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ 4 ਜੂਨ 1984 ਨੂੰ ਫੌਜੀ ਹਮਲਾ ਕਰ ਦਿੱਤਾ ਸੀ। ਸਿੱਧੂ ਇੱਕ ਹੋਰ ਗਲਤ ਬਿਆਨੀ ਕਰਦਾ ਹੋਇਆ ਲਿਖਦਾ ਹੈ, ਮੱਧ 1982 ਤੋਂ ਕੌ ਨੂੰ ਤਿੰਨ ਵੱਖ-ਵੱਖ ਥਾਵਾਂ ਚੌਕ ਮਹਿਤਾ, ਗੁਰੂ ਨਾਨਕ ਨਿਵਾਸ ਅਤੇ ਹਰਮੰਦਰ ਸਾਹਿਬ ਕੰਪਲੈਕਸ ਤੋਂ ਭਿੰਡਰਾਂਵਾਲੇ ਨੂੰ ਫੜਨ ਲਈ SSF ਦੀ ਅਗਵਾਈ ਵਾਲੇ ਕਮਾਂਡੋ ਆਪਰੇਸ਼ਨ ਦੀ ਯੋਜਨਾ ਬਣਾਉਣ ਦੀ ਆਗਿਆ ਦਿੱਤੀ ਗਈ ਸੀ। ਪਰ ਜਦੋਂ ਇਸ ਕਾਰਵਾਈ ਕਰਨ ਦੀ ਤਿਆਰੀ ਹੋ ਗਈ ਸੀ ਤਾਂ ਇੰਦਰਾ ਗਾਂਧੀ ਨੇ ਇਸ ਨੂੰ ਇਹ ਕਹਿ ਕੇ ਰੱਦ ਕਰ ਦਿੱਤਾ ਸੀ ਕਿ ਮੈਂ ਇੰਨਾ ਨਾਗਰਿਕ ਨੁਕਸਾਨ ਬਰਦਾਸ਼ਤ ਨਹੀਂ ਕਰ ਸਕਦੀ, ਜਿਹੜਾ ਕਿ ਬਲੂ ਸਟਾਰ ਆਪਰੇਸ਼ਨ ਨਾਲ ਹੋਏ ਜਾਨੀ ਨੁਕਸਾਨ ਤੋਂ ਕਿਤੇ ਘੱਟ ਹੋਣਾ ਸੀ। ਅਜਿਹੀ ਧਾਰਨਾ ਘੜ ਕੇ ਸਿੱਧੂ ਇਹ ਵੀ ਸਾਬਤ ਕਰਨਾ ਚਾਹੁੰਦਾ ਹੈ ਕਿ ਇੱਕ ਅਕਬਰ ਰੋਡ ਗਰੁੱਪ ਵੱਲੋਂ ਲੋਕ ਸਭਾ ਚੋਣਾਂ ਲਈ ਤਿਆਰ ਕੀਤੀ ਗਈ ਕਾਂਗਰਸ ਪਾਰਟੀ ਨੂੰ ਜਿੱਤ ਦਿਵਾਉਣ ਵਾਲੀ ਰਣਨੀਤੀ ਨੇ ਛੋਟੀ ਕਾਰਵਾਈ ਤੇ ਘੱਟ ਜਾਨੀ ਨੁਕਸਾਨ ਨਾਲ ਉਹ ਨਤੀਜਾ ਨਹੀਂ ਸੀ ਦੇਣਾ ਜੋ ਵੱਡੀ ਕਾਰਵਾਈ ਨਾਲ ਹੋਏ ਵੱਧ ਨੁਕਸਾਨ ਨੂੰ ਵੇਖ ਕੇ ਵੋਟਰਾਂ ਨੇ ਇੰਦਰਾ ਤੋਂ ਪ੍ਰਭਾਵਿਤ ਹੋ ਕੇ ਦੇਣਾ ਸੀ। ਇਹ ਸਰਾਸਰ ਗਲਤ ਬਿਆਨੀ ਹੈ, ਕਿਉਂਕਿ ਸਿੱਧੂ ਅਨੁਸਾਰ RN ਕੌ ਨੂੰ ਇਸ ਐਕਸ਼ਨ ਦੀ ਤਿਆਰੀ ਦਾ ਹੁਕਮ 1982 ਦੇ ਮੱਧ ਵਿੱਚ ਮਿਲਿਆ ਸੀ ਅਤੇ ਇਹ ਕਾਰਵਾਈ ਦੇ ਸਥਾਨ ਚੌਕ ਮਹਿਤਾ, ਗੁਰੂ ਨਾਨਕ ਨਿਵਾਸ ਤੇ ਹਰਿਮੰਦਰ ਸਾਹਿਬ ਕੰਪਲੈਕਸ ਸਨ। ਪਰ ਸਿੱਧੂ ਇਹ ਬਿਰਤਾਂਤ ਸਿਰਜਣ ਵਿੱਚ ਵੀ ਵੱਡੀ ਕੁਤਾਹੀ ਕਰ ਗਿਆ, ਕਿਉਂਕਿ ਸੰਤ ਜਰਨੈਲ ਸਿੰਘ ਨੇ ਤਾਂ 19 ਜੁਲਾਈ 1982 ਨੂੰ ਰਾਜਪਾਲ ਪੰਜਾਬ ਦੇ ਹੁਕਮ ਨਾਲ ਪੰਜਾਬ ਵੱਲੋਂ ਗ੍ਰਿਫਤਾਰ ਕੀਤੇ ਗਏ ਭਾਈ ਅਮਰੀਕ ਸਿੰਘ ਤੇ ਬਾਬਾ ਠਾਰਾ ਸਿੰਘ ਸਮੇਤ ਉਹਨਾਂ ਸਾਰੇ ਸਿੰਘਾਂ ਦੀ ਰਿਹਾਈ ਲਈ ਉਸੇ ਦਿਨ 19 ਜੁਲਾਈ 1982 ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਮੋਰਚਾ ਸ਼ੁਰੂ ਕਰ ਦਿੱਤਾ ਸੀ ਅਤੇ ਆਪਣੀ ਰਿਹਾਇਸ਼ ਨਾਨਕ ਨਿਵਾਸ ਅੰਮ੍ਰਿਤਸਰ ਵਿੱਚ ਕਰ ਲਈ ਸੀ। ਇਸ ਦਿਨ ਤੋਂ ਪਹਿਲਾਂ ਨਾ ਤਾਂ ਸੰਤ ਜਰਨੈਲ ਸਿੰਘ ਪੁਲਿਸ ਨੂੰ ਕਿਸੇ ਕੇਸ ਵਿੱਚ ਲੋੜੀਂਦਾ ਸੀ ਤੇ ਨਾ ਹੀ ਉਸ ਨੂੰ ਚੌਕ ਮਹਿਤਾ ਤੋਂ SSF ਦਾ ਕਮਾਂਡੋ ਐਕਸ਼ਨ ਕਰਕੇ ਫੜਨ ਦੀ ਯੋਜਨਾ ਹੀ ਬਣਾਈ ਗਈ ਸੀ। ਜੇ ਉਹਨੂੰ ਉਦੋਂ ਫੜਨਾ ਹੀ ਹੁੰਦਾ ਤਾਂ ਪੁਲਿਸ ਇਹ ਕੰਮ ਚੁੱਪ ਚਪੀਤੇ ਬੜੀ ਆਸਾਨੀ ਨਾਲ ਕਰ ਸਕਦੀ ਸੀ। ਉਹ ਮਹਿਤੇ ਤੋਂ ਵੀ ਫੜਿਆ ਜਾ ਸਕਦਾ ਸੀ ਤੇ ਮਹਿਤੇ ਤੋਂ ਚੱਲ ਕੇ ਦਰਬਾਰ ਸਾਹਿਬ ਆਉਂਦਿਆਂ ਰਾਹ ਵਿੱਚ ਵੀ ਫੜਿਆ ਜਾ ਸਕਦਾ ਸੀ। ਪਰ ਸਿੱਧੂ ਨੇ ਚੌਕ ਮਹਿਤੇ ਦਾ ਨਾਂ ਸੁਣੀ ਸੁਣਾਈ ਉਸ ਅਫਵਾਹ ਤੋਂ ਟਪਲਾ ਖਾ ਕੇ ਕੱਢ ਲਿਆ, ਜਿਹੜੀ ਲਾਲਾ ਜਗਤ ਨਰਾਇਣ ਕੇਸ ਵਿੱਚ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕਰਨ ਬਾਰੇ ਫੌਜ ਦੀ ਮਦਦ ਲੈਣ ਬਾਰੇ ਫੈਲਾਈ ਗਈ ਸੀ। ਉਦੋਂ ਤਾਂ ਸੰਤ ਜਰਨੈਲ ਸਿੰਘ ਨੇ ਗ੍ਰਿਫਤਾਰੀ ਹੀ ਆਪਣੀ ਮਰਜ਼ੀ ਨਾਲ ਦਿੱਤੀ ਸੀ। ਹਾਂ, ਇਹ ਜ਼ਰੂਰ ਕਿਹਾ ਜਾਂਦਾ ਹੈ ਕਿ ਚੰਦੋ ਕਲਾਂ ਘੇਰੇ ਵਿੱਚੋਂ ਨਿਕਲ ਕੇ ਮਹਿਤੇ ਪਹੁੰਚ ਜਾਣ ਤੇ ਪੰਜਾਬ ਸਰਕਾਰ ਨੇ ਸੰਤਾਂ ਨੂੰ ਗ੍ਰਿਫਤਾਰ ਕਰਨ ਲਈ ਜਨਰਲ ਸਿਨਹਾ ਤੋਂ ਫੌਜੀ ਮਦਦ ਮੰਗੀ ਸੀ ਅਤੇ ਉਸਨੇ ਫੌਜ ਭੇਜਣ ਤੇ ਟੈਂਕ ਉਧਾਰੇ ਦੇਣ ਤੋਂ ਨਾਂਹ ਕਰ ਦਿੱਤੀ ਸੀ, ਪਰ ਇਹ ਸੰਤਾਂ ਵੱਲੋਂ ਗ੍ਰਿਫਤਾਰੀ ਦੇਣ ਦਾ ਐਲਾਨ ਕਰਨ ਤੋਂ ਪਹਿਲਾਂ ਦੀ ਗੱਲ ਹੈ। ਸੰਤ ਜਰਨੈਲ ਸਿੰਘ ਨੂੰ ਫੜਨ ਲਈ ਦਰਬਾਰ ਸਾਹਿਬ ਤੇ ਜਿਹੜਾ ਕਮਾਂਡੋ ਐਕਸ਼ਨ ਕਰਨ ਤੋਂ ਇੰਦਰਾ ਗਾਂਧੀ ਵੱਲੋਂ ਪ੍ਰਵਾਨਗੀ ਨਾ ਦੇਣ ਦੀ ਸਿੱਧੂ ਗੱਲ ਕਰਦਾ, ਉਸ ਕਮਾਂਡੋ ਐਕਸ਼ਨ ਦਾ ਸੁਝਾਅ ਬਰਤਾਨੀਆ ਦੇ ਫੌਜੀ ਮਾਹਰਾਂ ਨੇ ਦਿੱਤਾ ਸੀ। ਇਸ ਦੀ ਪੁਸ਼ਟੀ ਬਰਤਾਨੀਆ ਸਰਕਾਰ ਵੱਲੋਂ ਜਨਤਕ ਕੀਤੇ ਸਰਕਾਰੀ ਦਸਤਾਵੇਜ਼ ਕਰਦੇ ਹਨ। ਬਰਤਾਨੀਆ ਸਰਕਾਰ ਦੇ ਇਹਨਾਂ ਦਸਤਾਵੇਜ਼ਾਂ ਅਨੁਸਾਰ ਇਸ ਐਕਸ਼ਨ ਦੀ ਕਾਰਵਾਈ ਦਾ ਸੁਝਾਅ ਬਰਤਾਨੀਆ ਦੇ SAS ਅਧਿਕਾਰੀ ਨੇ ਦਰਬਾਰ ਸਾਹਿਬ ਸਮੂਹ ਦਾ ਸਰਵੇਖਣ ਕਰਕੇ ਫਰਵਰੀ 1984 ਵਿੱਚ ਦਿੱਤਾ ਸੀ। ਇਸ ਸੁਝਾਅ ਅਨੁਸਾਰ ਹੀ 1984 ਦੇ 19 ਦਿਨੀਂ ਭਾਰਤੀ ਏਅਰ ਫੋਰਸ ਦੇ ਕਮਾਂਡੋਆਂ ਨੇ ਉੱਤਰ ਪ੍ਰਦੇਸ਼ ਦੇ ਸ਼ਹਿਰ ਸਰਸਾਵਾ ਵਿਖੇ ਦਰਬਾਰ ਸਾਹਿਬ ਸਮੂਹ ਦਾ ਮਾਡਲ ਬਣਾ ਕੇ ਇਸ ਕਾਰਵਾਈ ਦੀ ਮਸ਼ਕ ਕੀਤੀ ਸੀ।
ਦੂਜੇ ਪਾਸੇ ਫਰਵਰੀ 1984 ਵਿੱਚ ਹੀ ਫੌਜੀ ਹਮਲੇ ਦੀ ਮਸ਼ਕ ਮਸੂਰੀ ਨੇੜੇ ਚਕਰਾਤਾ ਵਿਖੇ ਸ਼ੁਰੂ ਕੀਤੀ ਗਈ ਸੀ। ਇਸ ਕਮਾਂਡੋ ਐਕਸ਼ਨ ਦੀ ਰੂਪਰੇਖਾ ਤਿਆਰ ਕਰਨ ਲਈ ਐਸਐਸਐਫ ਦੇ ਕਰਮਚਾਰੀਆਂ ਨੇ ਦਰਬਾਰ ਸਾਹਿਬ ਸਮੂਹ ਦੀ ਰੈਕੀ ਵੀ ਕਰ ਲਈ ਸੀ, ਪਰ ਐਸਐਸਐਫ ਦਾ ਕਮਾਂਡੋ ਐਕਸ਼ਨ ਇਸ ਲਈ ਰੱਦ ਨਹੀਂ ਸੀ ਕੀਤਾ ਗਿਆ ਕਿ ਇੰਦਰਾ ਗਾਂਧੀ ਨੇ ਕਿਹਾ ਸੀ ਕਿ ਮੈਂ ਇੰਨਾ ਨਾਗਰਿਕ ਜਾਨੀ ਨੁਕਸਾਨ ਬਰਦਾਸ਼ਤ ਨਹੀਂ ਕਰ ਸਕਦੀ, ਸਗੋਂ ਇਸ ਲਈ ਕਰਨਾ ਪਿਆ ਸੀ ਕਿਉਂਕਿ ਅੱਗੇ ਏਸ਼ੀਆ ਦਾ ਮੰਨਿਆ ਹੋਇਆ ਗੁਰੀਲਾ ਸਿੱਖ ਜਰਨੈਲ ਸ਼ਾਬੇਗ ਸਿੰਘ ਛਾਤੀ ਤਾਣ ਕੇ ਖੜ੍ਹਾ ਸੀ। ਸਰਕਾਰ ਦੇ ਇਸ ਕਮਾਂਡੋ ਐਕਸ਼ਨ ਦੀ ਸੂਹ ਸੰਤ ਜਰਨੈਲ ਸਿੰਘ ਨੂੰ ਪਹਿਲਾਂ ਹੀ ਮਿਲ ਗਈ ਸੀ ਅਤੇ ਇਸ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਜਨਰਲ ਸ਼ਾਬੇਗ ਸਿੰਘ ਨੇ ਪੂਰੀ ਤਿਆਰੀ ਵੀ ਕਰ ਲਈ ਸੀ। ਉਸਨੇ ਗੁਰੂ ਰਾਮਦਾਸ ਲੰਗਰ ਦੀ ਛੱਤ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਕਰ ਲਿਆ ਸੀ, ਜਿੱਥੇ ਕਮਾਂਡੋ ਐਕਸ਼ਨ ਹੋਣ ਦੀ ਸੰਭਾਵਨਾ ਸੀ। ਹੈਲੀਕਾਪਟਰਾਂ ਨੂੰ ਕਮਾਂਡੋਆਂ ਦੇ ਰੱਸੇ ਰਾਹੀਂ ਛੱਤ ਤੇ ਉਤਰਨ ਤੋਂ ਪਹਿਲਾਂ ਆਕਾਸ਼ ਵਿੱਚ ਹੀ ਮਾਰ ਸੁੱਟਣ ਦਾ ਪੂਰਾ ਪ੍ਰਬੰਧ ਕਰ ਲਿਆ ਸੀ। ਜਦ ਆਰ.ਐਨ. ਕਾਓ ਨੇ ਇੰਦਰਾ ਗਾਂਧੀ ਨੂੰ ਇਸ ਕਾਰਵਾਈ ਸਮੇਂ ਦੋ ਹੈਲੀਕਾਪਟਰਾਂ ਦੀ ਤਬਾਹੀ ਅਤੇ 20% ਕਮਾਂਡੋਆਂ ਦੇ ਮਾਰੇ ਜਾਣ ਦੇ ਖਤਰੇ ਬਾਰੇ ਦੱਸਿਆ ਸੀ, ਤਾਂ ਉਸਨੇ ਇਸ ਨੁਕਸਾਨ ਤੋਂ ਬਚਣ ਤੇ ਭਾਰਤੀ ਹਵਾਈ ਸੈਨਾ ਦੀ ਬਦਨਾਮੀ ਹੋਣ ਦੇ ਡਰੋਂ ਇਸ ਕਾਰਵਾਈ ਨੂੰ ਰੱਦ ਕੀਤਾ ਹੋਵੇਗਾ। ਫੌਜੀ ਹਮਲੇ ਦੀ ਤਿਆਰੀ ਤਾਂ ਬੀ.ਡੀ. ਪਾਂਡੇ ਦੀ ਪੰਜਾਬ ਦੇ ਰਾਜਪਾਲ ਵਜੋਂ ਕੀਤੀ ਗਈ ਨਿਯੁਕਤੀ ਨਾਲ ਹੀ ਆਰੰਭ ਹੋ ਗਈ ਸੀ। ਰਾਜਪਾਲ ਤਾਂ 18 ਨਵੰਬਰ 1983 ਨੂੰ ਹੋਏ ਬੱਸ ਕਾਂਡ ਸਮੇਂ ਹੀ ਫੌਜੀ ਹਮਲਾ ਕਰਨਾ ਚਾਹੁੰਦਾ ਸੀ। ਸੰਤ ਜਰਨੈਲ ਸਿੰਘ ਨੂੰ ਤਾਂ ਗਵਰਨਰੀ ਰਾਜ ਲਾਗੂ ਹੋਣ ਸਮੇਂ ਹੀ ਪਤਾ ਲੱਗ ਗਿਆ ਸੀ ਕਿ ਇਹ ਦਰਬਾਰ ਸਾਹਿਬ ਤੇ ਹਮਲੇ ਦੀ ਵਿਉਂਤਬੰਦੀ ਦਾ ਹੀ ਕਦਮ ਹੈ। ਉਸਨੇ ਆਪਣੇ ਭਾਸ਼ਣ ਵਿੱਚ ਇਸ ਹਮਲੇ ਦੇ ਹੋਣ ਦਾ ਇਸ਼ਾਰਾ ਕਰਦਿਆਂ ਕਿਹਾ ਸੀ, ਆਹ ਜਿਹੜਾ ਰਾਸ਼ਟਰਪਤੀ ਰਾਜ ਲਾਗੂ ਕੀਤਾ, ਇਹਦੇ ਵਿੱਚ ਬਹੁਤੇ ਖੁਸ਼ ਨਾ ਹੋਵੋ, ਇਹ ਬਹਾਨਾ ਬਣਾ ਕੇ ਦਰਬਾਰ ਸਾਹਿਬ ਦੇ ਅੰਦਰ ਆਉਣ ਦਾ ਯਤਨ ਕਰ ਰਹੇ ਹਾਂ। ਸੰਤ ਜਰਨੈਲ ਸਿੰਘ ਨੇ ਆਪਣੇ ਲੈਕਚਰ ਵਿੱਚ ਇਸ ਕਮਾਂਡੋ ਐਕਸ਼ਨ ਬਾਰੇ ਵੀ ਆਪਣਾ ਪ੍ਰਤੀਕਰਮ ਦਿੰਦਿਆਂ ਐਲਾਨ ਕੀਤਾ ਸੀ। ਕਹਿੰਦੇ ਨੇ ਸਪਰਿੰਗਾਂ ਵਾਲੀਆਂ ਪੌੜੀਆਂ ਲਾ ਕੇ ਜਰਨੈਲ ਸਿੰਘ ਨੂੰ ਗੁਰੂ ਰਾਮਦਾਸ ਲੰਗਰ ਤੋਂ ਚੁੱਕ ਲਵਾਂਗੇ। ਪੌੜੀਆਂ ਤਾਂ ਸਪਰਿੰਗਾਂ ਵਾਲੀਆਂ, ਪਰ ਲੱਤਾਂ 'ਚ ਤਾਂ ਸਪਰਿੰਗ ਨਹੀਂ। ਆਉਣ ਦਿਓ, ਭੁੰਨਦੇ ਵੇਖਿਓ ਕਿਵੇਂ ਆ। ਸਿੱਧੂ ਅਕਾਲੀ ਆਗੂਆਂ ਦੀ ਸਰਕਾਰ ਨਾਲ ਗੱਲਬਾਤ ਬਾਰੇ ਪੀਸੀ ਅਲੈਗਜ਼ੈਂਡਰ ਦੇ ਹਵਾਲੇ ਨਾਲ ਬਹੁਤ ਹੀ ਹਾਸੋਹੀਣੀ ਗੱਲ ਕਰਦਾ ਹੈ। ਉਹ ਲਿਖਦਾ, ਗੱਲਬਾਤ ਵਿੱਚ ਕਦੇ ਵੀ ਰਾਜਨੀਤਿਕ ਤੇ ਆਰਥਿਕ ਮੰਗਾਂ ਨਹੀਂ ਉਠਾਈਆਂ ਗਈਆਂ ਸਨ ਅਤੇ ਅਸਲ ਵਿੱਚ ਬਾਅਦ ਵਿੱਚ ਹੋਈ ਚਰਚਾ ਦੌਰਾਨ ਇਹ ਏਜੰਡੇ ਤੋਂ ਬਾਹਰ ਹੀ ਹੋ ਗਈਆਂ ਸਨ। ਸਿੱਧੂ ਦੀ ਇਸ ਲਿਖਤ ਤੋਂ ਸਪਸ਼ਟ ਹੁੰਦਾ ਹੈ ਕਿ ਇਸ ਵਿਚਾਰੇ ਨੂੰ ਤਾਂ ਇਹ ਵੀ ਪਤਾ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਲਈ ਲਾਇਆ ਸੀ ਅਤੇ ਇਹ ਮਤਾ ਰਾਜਾਂ ਲਈ ਵੱਧ ਅਧਿਕਾਰਾਂ ਦੀ ਮੰਗ ਕਰਦਾ ਸੀ। ਇਸ ਮਤੇ ਦਾ ਮੰਤਵ ਦੇਸ਼ ਵਿੱਚ ਅਸਲੀ ਸੰਘਾਤਮਿਕ ਢਾਂਚਾ ਕਾਇਮ ਕਰਨਾ ਸੀ। ਕੇਂਦਰ ਕੋਲ ਸੁਰੱਖਿਆ, ਵਿਦੇਸ਼ੀ ਸੰਚਾਰ ਤੇ ਕਰੰਸੀ ਦੇ ਚਾਰ ਵਿਭਾਗ ਛੱਡ ਕੇ ਬਾਕੀ ਸਭ ਵਿਭਾਗਾਂ ਦੇ ਅਧਿਕਾਰ ਰਾਜਾਂ ਨੂੰ ਸੌਂਪਣ ਦੀ ਮੰਗ ਕੀਤੀ ਗਈ ਸੀ। ਇਹ ਮੰਗ ਰਾਜਨੀਤਿਕ ਸੀ, ਨਾ ਕਿ ਧਾਰਮਿਕ। ਸਿੱਧੂ ਇਹ ਜਾਣਦਾ ਹੋਇਆ ਵੀ ਕਿ ਅਲੈਗਜ਼ੈਂਡਰ ਬਦਨਾਮ ਕੁੰਵਰ ਨਰੈਣ ਜਸੂਸੀ ਘੁਟਾਲੇ ਦਾ ਜ਼ਿੰਮੇਵਾਰ ਸੀ ਅਤੇ ਇਸ ਕਾਰਨ ਉਹਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਬਚਾਅ ਕਰਨਾ ਪਿਆ ਸੀ, ਉਸ ਦੀਆਂ ਕਹੀਆਂ ਹੋਈਆਂ ਝੂਠੀਆਂ ਗੱਲਾਂ ਦੇ ਹਵਾਲੇ ਆਪਣੀ ਕਿਤਾਬ ਵਿੱਚ ਦੇ ਰਿਹਾ ਹੈ। ਸਿੱਧੂ ਨੂੰ ਤਾਂ ਅਲੈਗਜ਼ੈਂਡਰ ਤੇ ਸਿਰਫ ਇੰਨਾ ਕੁ ਹੀ ਗਿਲਾ ਸੀ ਕਿ ਉਸਨੇ ਆਪਣੀ ਕਿਤਾਬ Through the Corridor of Power: An Inside Story ਵਿੱਚ ਉਸ ਦੇ ਸਹੁਰੇ ਸਵਰਨ ਸਿੰਘ ਵੱਲੋਂ ਸਰਕਾਰ ਤੇ ਅਕਾਲੀ ਦਲ ਵਿਚਕਾਰ ਸਮਝੌਤਾ ਕਰਾਉਣ ਲਈ ਕੀਤੀ ਵਿਚੋਲਗੀ ਨੂੰ ਬਿਲਕੁਲ ਹੀ ਅੱਖੋਂ ਪਰੋਖੇ ਕਰ ਛੱਡਿਆ।
ਇਸ ਤੋਂ ਵੀ ਸਾਫ਼ ਹੋ ਜਾਂਦਾ ਕਿ ਸਿੱਧੂ ਨੂੰ ਇਸ ਗੱਲ ਦਾ ਵੀ ਗਿਆਨ ਨਹੀਂ ਕਿ ਸਰਕਾਰ ਤੇ ਅਕਾਲੀ ਦਲ ਵਿੱਚ ਸਰਕਾਰੀ ਤੌਰ ਤੇ ਹੋਈ ਗੱਲਬਾਤ ਨੂੰ ਹੀ ਅਧਿਕਾਰਤ ਗੱਲਬਾਤ ਮੰਨਿਆ ਜਾ ਸਕਦਾ ਹੈ। ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਗੈਰ ਸਰਕਾਰੀ ਤੌਰ ਤੇ ਕੀਤੀ ਗਈ ਗੱਲਬਾਤ ਨੂੰ ਅਧਿਕਾਰਤ ਗੱਲਬਾਤ ਦਾ ਦਰਜਾ ਨਹੀਂ ਦਿੱਤਾ ਜਾ ਸਕਦਾ, ਭਾਵੇਂ ਉਸ ਨੂੰ ਇਹ ਗੱਲਬਾਤ ਕਰਨ ਅਤੇ ਮਸਲੇ ਦਾ ਹੱਲ ਕੱਢਣ ਲਈ ਮਦਦ ਕਰਨ ਵਾਸਤੇ ਸਰਕਾਰ ਨੇ ਖੁਦ ਹੀ ਕਿਉਂ ਨਾ ਘੱਲਿਆ ਹੋਵੇ। ਸਵਰਨ ਸਿੰਘ ਵਰਗੇ ਤਾਂ ਹੋਰ ਵੀ ਕਈ ਬੰਦਿਆਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਅੱਪੜ ਕੇ ਅਕਾਲੀ ਆਗੂਆਂ ਤੇ ਸੰਤ ਭਿੰਡਰਾਂਵਾਲੇ ਨਾਲ ਇਸ ਸਮੱਸਿਆ ਦਾ ਹੱਲ ਕੱਢਣ ਅਤੇ ਸਰਕਾਰ ਤੇ ਅਕਾਲੀ ਆਗੂਆਂ ਵਿੱਚ ਵਿਚੋਲਗੀ ਕਰਨ ਦੀ ਗੱਲਬਾਤ ਕੀਤੀ ਸੀ। ਉਹਨਾਂ ਨੇ ਵੀ ਆਪਣੇ ਆਪ ਨੂੰ ਇੰਦਰਾ ਸਰਕਾਰ ਦਾ ਨੁਮਾਇੰਦਾ ਹੀ ਦੱਸਿਆ ਸੀ, ਪਰ ਸਵਰਨ ਸਿੰਘ ਸਮੇਤ ਇਹਨਾਂ ਵਿੱਚੋਂ ਕਿਸੇ ਕੋਲ ਵੀ ਸਰਕਾਰ ਦਾ ਅਧਿਕਾਰ ਪੱਤਰ ਨਹੀਂ ਸੀ। ਅਜਿਹੀਆਂ ਗੱਲਾਂ ਬਾਤਾਂ ਤੇ ਮੀਟਿੰਗਾਂ ਇਤਿਹਾਸ ਦਾ ਹਿੱਸਾ ਤਾਂ ਭਾਵੇਂ ਬਣ ਜਾਣ, ਪਰ ਦਸਤਾਵੇਜ਼ੀ ਨਹੀਂ ਹੁੰਦੀਆਂ। ਸਿੱਧੂ ਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਕਿ 26 ਵਾਰ ਹੋਈ ਗੱਲਬਾਤ ਅਧਿਕਾਰਤ ਤੇ ਦਸਤਾਵੇਜ਼ੀ ਸੀ ਤੇ ਸਵਰਨ ਸਿੰਘ ਵੱਲੋਂ ਕੀਤੀ ਗਈ ਗੱਲਬਾਤ ਅਣਅਧਿਕਾਰਤ ਤੇ ਗੈਰ ਦਸਤਾਵੇਜ਼ੀ ਸੀ। ਉਂਝ ਵੀ ਸਵਰਨ ਸਿੰਘ ਅਕਾਲੀ ਆਗੂਆਂ ਦੀ ਸਰਕਾਰ ਦੇ ਨੁਮਾਇੰਦਿਆਂ ਨਾਲ ਹੋਈ ਕਿਸੇ ਵੀ ਗੱਲਬਾਤ ਵਿੱਚ ਕਦੇ ਵੀ ਸ਼ਾਮਲ ਨਹੀਂ ਸੀ ਕੀਤਾ ਗਿਆ, ਕਿਉਂਕਿ ਉਹ ਉਸ ਸਮੇਂ ਨਾ ਤਾਂ ਮੰਤਰੀ ਮੰਡਲ ਦਾ ਮੈਂਬਰ ਸੀ ਤੇ ਨਾ ਹੀ ਕਿਸੇ ਸਰਕਾਰ ਵਿਰੋਧੀ ਸਿਆਸੀ ਪਾਰਟੀ ਦਾ ਨੁਮਾਇੰਦਾ ਸੀ। ਅਸਲ ਵਿੱਚ ਸਿੱਧੂ ਤਾਂ ਸਿਰਫ ਇਹ ਦੱਸਣਾ ਚਾਹੁੰਦਾ ਕਿ ਉਸ ਦਾ ਸਹੁਰਾ ਸਵਰਨ ਸਿੰਘ ਬੜਾ ਸਿਆਣਾ ਅਤੇ ਉਸ ਨੇ ਪੰਜਾਬ ਸਮੱਸਿਆ ਦਾ ਹੱਲ ਵੀ ਕੱਢ ਲਿਆ ਸੀ, ਪਰ ਇੰਦਰਾ ਸਰਕਾਰ ਨੇ ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀਆਂ ਨੂੰ ਉਕਸਾ ਕੇ ਆਪਣੀ ਚੋਣ ਰਣਨੀਤੀ ਤਹਿਤ ਇਸ ਨੂੰ ਫੇਲ ਕਰ ਦਿੱਤਾ ਸੀ। ਸਵਰਨ ਸਿੰਘ ਦੀ ਸਿਆਣਪ ਦਾ ਉਸਨੇ ਆਪਣੀ ਕਿਤਾਬ ਦੇ ਇਸ ਅਧਿਆਇ ਦੇ ਉਪ ਸਿਰਲੇਖ ਸਵਰਨ ਸਿੰਘ ਵੱਲੋਂ ਸਾਲਸੀ ਕਰਨਾ ਵਿੱਚ ਉਚੇਚੇ ਤੌਰ ਤੇ ਬਹੁਤ ਹੀ ਬੇਲੋੜਾ ਜ਼ਿਕਰ ਕੀਤਾ ਹੈ। ਉਂਝ ਉਹ ਇਹ ਵੀ ਨਹੀਂ ਜਾਣਦਾ ਕਿ ਅਕਾਲੀ ਦਲ ਨੇ ਤਾਂ 4 ਨਵੰਬਰ 1982 ਨੂੰ ਹੀ ਉਸ ਨਾਲੋਂ ਆਪ ਹੀ ਗੱਲਬਾਤ ਤੋੜ ਲਈ ਸੀ ਤੇ ਇਸ ਦਿਨ ਪੰਥਕ ਇਕੱਠ ਬੁਲਾ ਕੇ ਸੰਤ ਲੌਂਗੋਵਾਲ ਨੇ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਐਲਾਨ ਕੀਤਾ ਸੀ ਕਿ 19 ਦਸੰਬਰ ਤੋਂ 4 ਜਨਵਰੀ ਤੱਕ ਹੋਣ ਵਾਲੀਆਂ ਏਸ਼ੀਆਈ ਖੇਡਾਂ ਸਮੇਂ ਦਿੱਲੀ ਵਿਖੇ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਅਸਲ ਵਿੱਚ ਅਕਾਲੀ ਦਲ ਜਾਣ ਗਿਆ ਸੀ ਕਿ ਸਵਰਨ ਸਿੰਘ ਦੀ ਇੰਦਰਾ ਸਰਕਾਰ ਵਿੱਚ ਕੋਈ ਬੁੱਕਤ ਹੀ ਨਹੀਂ ਅਤੇ ਉਹ ਸਾਡੇ ਨਾਲ ਸਿਰਫ ਫੋਕੇ ਦਾਅਵੇ ਹੀ ਕਰ ਰਿਹਾ ਹੈ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨਾਲ ਅਕਾਲੀ ਆਗੂਆਂ ਦੀ 22 ਸਤੰਬਰ 1981 ਨੂੰ ਚੰਡੀਗੜ੍ਹ ਵਿਖੇ ਹੋਈ ਗੱਲਬਾਤ ਤੋਂ ਇਲਾਵਾ 16 ਅਕਤੂਬਰ 1981, 26 ਜਨਵਰੀ 1981 ਤੇ 5 ਅਪ੍ਰੈਲ 1982 ਨੂੰ ਤਿੰਨ ਵਾਰ ਸਿੱਧੀ ਗੱਲਬਾਤ ਹੋਈ ਸੀ। ਇਹਨਾਂ ਮੀਟਿੰਗਾਂ ਵਿੱਚ ਭਾਵੇਂ ਧਾਰਮਿਕ ਮੰਗਾਂ ਵੀ ਵਿਚਾਰੀਆਂ ਗਈਆਂ ਸਨ, ਪਰ ਗੱਲਬਾਤ ਦਾ ਮੁੱਖ ਮੁੱਦਾ ਰਾਜਨੀਤਿਕ ਮੰਗਾਂ ਹੀ ਸਨ। ਅਸਲ ਵਿੱਚ ਇਹ ਮੰਗਾਂ ਹੀ ਮੰਗਾਂ ਨਹੀਂ ਸਨ, ਸਗੋਂ ਪੰਜਾਬ ਦੇ ਕਾਨੂੰਨੀ ਅਧਿਕਾਰ ਸਨ। ਉਹ ਅਧਿਕਾਰ ਜਿਨ੍ਹਾਂ ਨੂੰ ਕੇਂਦਰ ਸਰਕਾਰ ਨੇ ਧੱਕੇਸ਼ਾਹੀ, ਗੈਰ ਕਾਨੂੰਨੀ ਤੇ ਗੈਰ ਸੰਵਿਧਾਨਕ ਤਰੀਕੇ ਨਾਲ ਅਤੇ ਪੰਜਾਬ ਦੇ ਕਾਂਗਰਸੀ ਆਗੂਆਂ ਤੇ ਦਬਾਅ ਪਾ ਕੇ ਪੰਜਾਬ ਤੋਂ ਖੋਹ ਲਿਆ ਸੀ। ਇਹਨਾਂ ਵਿੱਚੋਂ ਕੁਝ ਤੇ ਕੇਂਦਰ ਸਰਕਾਰ ਨੇ ਆਪਣਾ ਸਿੱਧਾ ਕਬਜ਼ਾ ਕਰ ਲਿਆ ਸੀ ਅਤੇ ਕੁਝ ਸਿੱਧੇ ਸੂਬਿਆਂ ਨੂੰ ਦੇ ਦਿੱਤੇ ਸਨ। ਅਕਾਲੀ ਆਗੂਆਂ ਨਾਲ ਗੱਲਬਾਤ ਕਰਦਿਆਂ ਇੰਦਰਾ ਗਾਂਧੀ ਨੇ ਤਾਂ ਹਮੇਸ਼ਾ ਸਖਤ ਰੁਖ ਅਪਣਾਈ ਰੱਖਿਆ ਸੀ ਤੇ ਸਿੱਖਾਂ ਦੀਆਂ ਨਿਰੋਲ ਧਾਰਮਿਕ ਮੰਗਾਂ ਵਿੱਚੋਂ ਵੀ ਸਿੱਖਾਂ ਦੀ ਭਾਵਨਾ ਅਨੁਸਾਰ ਇੱਕ ਮੰਗ ਵੀ ਨਹੀਂ ਸੀ ਮੰਨੀ, ਜਦਕਿ ਧਾਰਮਿਕ ਮੰਗਾਂ ਦਾ ਸਿੱਧਾ ਸਬੰਧ ਹੈ ਹੀ ਸਿੱਖਾਂ ਨਾਲ ਸੀ ਅਤੇ ਇਹ ਕਿਸੇ ਗੈਰ ਸਿੱਖ ਅਤੇ ਦੂਜੇ ਸੂਬੇ ਤੇ ਕੋਈ ਵੀ ਅਸਰ ਨਹੀਂ ਸਨ ਪਾਉਂਦੀਆਂ।
ਸਿੱਧੂ ਜਿਸ ਗੱਲ ਦਾ ਦਾਅਵਾ 40 ਸਾਲ ਬਾਅਦ ਬੜਾ ਠੋਕ ਵਜਾ ਕੇ ਕਰਦਾ ਹੈ ਤੇ ਕਹਿੰਦਾ ਕਿ ਮੈਨੂੰ ਇਹ ਪਹਿਲਾਂ ਹੀ ਪਤਾ ਸੀ ਕਿ ਇੰਦਰਾ ਸਰਕਾਰ ਨੇ ਗੱਲਬਾਤ ਰਾਹੀਂ ਪੰਜਾਬ ਸਮੱਸਿਆ ਕਿਸੇ ਵੀ ਤਨ ਪੱਤਨ ਨਹੀਂ ਲਾਉਣੀ, ਉਸ ਗੱਲ ਦਾ ਤਾਂ ਸਾਧਾਰਨ ਤੋਂ ਸਾਧਾਰਨ ਪੰਜਾਬੀ ਨੂੰ ਉਸ ਵੇਲੇ ਹੀ ਪਤਾ ਸੀ ਜਿਸ ਵੇਲੇ ਇੰਦਰਾ ਗਾਂਧੀ ਇੱਕ ਪਾਸੇ ਅਕਾਲੀ ਆਗੂਆਂ ਨਾਲ ਗੱਲਬਾਤ ਰਾਹੀਂ ਪੰਜਾਬ ਮਸਲੇ ਦਾ ਹੱਲ ਕਰਨ ਦਾ ਵਿਖਾਵਾ ਕਰ ਰਹੀ ਸੀ ਤੇ ਦੂਜੇ ਪਾਸੇ ਪੰਜਾਬ ਦੇ ਕਾਂਗਰਸੀ ਮੁੱਖ ਮੰਤਰੀ ਦਰਬਾਰਾ ਸਿੰਘ ਤੇ ਦਬਾਅ ਪਾ ਕੇ ਪੰਜਾਬ ਸਰਕਾਰ ਦੇ ਸੁਪਰੀਮ ਕੋਰਟ ਵਿੱਚ ਚੱਲ ਰਹੇ ਪਾਣੀ ਦੇ ਕੇਸ ਨੂੰ ਵਾਪਸ ਕਰਾ ਦਿੱਤਾ ਸੀ। ਉਸਨੇ ਤਾਂ 31 ਦਸੰਬਰ 1981 ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਮੁੱਖ ਮੰਤਰੀਆਂ ਵਿੱਚ ਸਮਝੌਤਾ ਕਰਾ ਕੇ ਪੰਜਾਬ ਦੇ ਦਰਿਆਈ ਪਾਣੀਆਂ ਤੇ ਸੱਤਾ ਦੀ ਤਾਕਤ ਨਾਲ ਡਾਕਾ ਮਾਰ ਕੇ ਇਸ ਨੂੰ ਗੈਰ ਰਾਪੇਰੀਅਨ ਸੂਬਿਆਂ ਨੂੰ ਦੇ ਦਿੱਤਾ ਸੀ। ਸਿੱਧੂ ਆਪਣੇ ਸਹੁਰੇ ਸਵਰਨ ਸਿੰਘ ਨੂੰ ਵਡਿਆਉਣ ਅਤੇ ਅਕਾਲੀ ਆਗੂਆਂ ਨੂੰ ਛੁਡਾਉਣ ਲਈ ਵੀ ਸਿਰੇ ਦਾ ਝੂਠ ਮਾਰਦਾ ਹੈ। ਉਹ ਲਿਖਦਾ ਹੈ, ਲੌਂਗੋਵਾਲ ਨੇ ਸਤੰਬਰ 1982 ਦੇ ਅੰਤ ਵਿੱਚ ਸਵਰਨ ਸਿੰਘ ਕੋਲ ਇੱਕ ਨਿੱਜੀ ਦੂਤ ਭੇਜਿਆ ਅਤੇ ਉਹਨਾਂ ਨੂੰ ਇਸ ਮੁਸ਼ਕਲ ਸਥਿਤੀ ਚੋਂ ਬਾਹਰ ਕੱਢਣ ਲਈ ਉਹਨਾਂ ਦੀ ਮਦਦ ਮੰਗੀ। ਸਿੱਧੂ ਅਨੁਸਾਰ ਲੌਂਗੋਵਾਲ ਚਾਹੁੰਦਾ ਸੀ ਉਹ ਇੱਕ ਇੱਜ਼ਤਦਾਰ ਸਮਝੌਤਾ ਕਰਾ ਕੇ ਉਹਨਾਂ ਦੀ ਮੋਰਚਾ ਵਾਪਸ ਲੈਣ ਵਿੱਚ ਮਦਦ ਕਰੇ ਅਤੇ ਅਕਾਲੀਆਂ ਦਾ ਭਿੰਡਰਾਂਵਾਲੇ ਤੋਂ ਖਹਿੜਾ ਛੁੱਟ ਜਾਏ ਅਤੇ ਉਸ ਨੂੰ ਮਹਿਤਾ ਚੌਕ ਭੇਜਣ ਲਈ ਦਬਾਅ ਬਣਾਇਆ ਜਾ ਸਕੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।